ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਇਹ ਵੀਡੀਓ ਪਿੰਡ ਬੀੜ ਰਾਊਕੇ ਜੀ, ਨੇੜੇ ਬੱਧਨੀ ਕਲਾਂ ਦੇ ਰਹਿ ਜਾਂਦਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਏ ਆ ਜੀ, ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਦੁੱਧ ਦਾ ਕੰਮ ਆ ਬਾਈ ਹੋਣਾ ਦਾ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਹੈਗਾ ਗੋਪਾਲ ਸਿੰਘ, ਪਿੰਡ ਬੀੜ ਰਾਊਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
ਪਚਾਨਵੇਂ ਇੱਕ ਸਤੱਤਰ ਬਾਹਠ ਸੱਤ ਦਸ।
ਠੀਕ ਹੈ ਵੀਰੇ, ਘਰ ਦੇ ਹੀ ਪਸ਼ੂ ਆ ਜੀ?
ਘਰ ਦੇ ਹੀ ਆ, ਹਾਂਜੀ ਵੱਡੇ ਵੀਰੇ।
ਸੂਆ ਕਿੰਨਵਾਂ ਵੀਰੇ?
ਸੂਆ ਤੀਜੇ ਸੂਏ ਸੂਣਾ ਵੀਰੇ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਹਫਤਾ ਰਹਿੰਦਾ।
ਡੇਟ ਮੁਤਾਬਕ।
ਹਾਂਜੀ।
ਠੀਕ ਹੈ, ਪਿਛਲੇ ਸੂਏ ਕਿੰਨਾ ਦੁੱਧ ਚੋਇਆ ਵੀਰੇ ਦਾ?
ਚੌਵੀ ਪੱਚੀ ਲੀਟਰ ਵੀਰੇ ਚੋਇਆ, ਆਪਣੀ ਘਰ ਦੀ ਵੀ ਬੱਚੀ ਸੀ, ਪਾਲੀ ਹੋਈ ਆ।
ਠੀਕ ਆ, ਜਿਹੜਾ ਇਹਦੇ ਸੀਮਨ ਲੱਗਿਆ ਕੋਈ ਰਿਕਾਰਡ ਹੈਗਾ ਜੀ?
ਨਹੀਂ, ਨਾਰਮਲ ਹੀ ਆ ਵੀਰੇ ਸੀਮਨ ਤਾਂ।
ਨਾਰਮਲੀ ਲੱਗਿਆ ਵਾ।
ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਹਾਂ, ਪੂਰੀ ਗਾਰੰਟੀ ਆ ਵੀਰੇ।
ਜਾਊ ਐਗਤੀਅਰ ਪਲੱਸ ਵੀਰੇ?
ਐਰਕੀ ਵੀਰੇ ਹਾਂਜੀ, ਐਰਕੀ ਉਮੀਦ ਆ ਆਪਣੇ ਅਠਾਈ ਪਲੱਸ ਜਾਣੀ ਚਾਹੀਦੀ ਆ।
ਠੀਕ ਆ, ਬਾਕੀ ਸੇਵਾ ਦਾ।
ਬਾਕੀ ਸੇਵਾ ਤੇ ਹਾਂ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਆ, ਡੇਟ ਮੁਤਾਬਕ ਹਜੇ ਸਮਾਂ ਲੈ ਜੂਗੀ ਲਗਭਗ ਇੱਕ ਹਫ਼ਤਾ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਆ, ਸੋਹਣਾ ਹਵਾਨਾ, ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਜਿਹੜੀਆਂ ਤੁਸੀਂ ਹਵਾਨੇ 'ਚ ਹਜੇ ਵਾਲ ਢਿੱਲਾਂ ਦੇਖ ਰਹੇ ਹੋ ਜੀ, ਇਹ ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਦੁੱਧ ਹੁੰਦਾ ਸੇਵਾ ਦਾ ਵੀਰ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਚੰਗੀ ਆ, ਨਿੱਗਰ ਆ, ਵਜਨ ਵਜੂਦ ਵਾਲੀ ਵਹਿੜ ਆ, ਕੋਈ ਆਏ ਨੀ ਵੀਰੇ ਲਿੱਸੀ ਫਿੱਕੀ ਨੀ। ਹਵਾਨਾ ਸੋਹਣਾ ਤਿਆਰ ਕਰੀ ਫਿਰਦੀ ਆ। ਹਫ਼ਤੇ ਤੀਕਰ ਜਿਹੜੀਆਂ ਵਾਲ ਢਿੱਲਾਂ ਤੁਹਾਨੂੰ ਹਵਾਨੇ 'ਚ ਦੇਖ ਰਹੀਆਂ ਨੇ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਚਮਕ ਦਮਕ ਵਾਲੀ ਆ, ਬਾਕੀ ਸੰਭੀ ਪਲੀ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀਰੇ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂਗੇ ਜੀ।
ਹਾਂਜੀ।
ਠੀਕ ਆ, ਡਿਮਾਂਡ ਬਾਈ ਕਹਿੰਦਾ ਆਪਾਂ ਇਹਦੀ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।